ਇਹ ਜਿਹੜਾ ਸਾਡਾ ਸਾਲਾਨਾ ਪ੍ਰੋਗਰਾਮ, ਉਹਦੇ ਅੰਤਰਗਤ ਅਸੀਂ ਅੱਜ ਪਹਿਲਾ ਖੂਨਦਾਨ ਕੈਂਪ ਲਾਇਆ ਔਰ ਇਹ ਸਾਡਾ ਇੱਕੀਵਾਂ ਜਿਹੜਾ ਪ੍ਰੋਗਰਾਮ ਹੈਗਾ। ਇੱਕੀ ਸਾਲ ਹੋ ਗਏ ਨੇ ਸਾਡੀ ਸੁਸਾਇਟੀ ਨੂੰ ਹੋਂਦ ਵਿੱਚ ਆਏ ਨੂੰ ਔਰ ਇਸੇ ਇੱਕੀ ਸਾਲ ਹੋਣ ਦੀ ਖੁਸ਼ੀ ਦੇ ਵਿੱਚ ਅਸੀਂ ਅੱਜ ਪ੍ਰੋਗਰਾਮ ਕਰਾਇਆ। ਔਰ ਅਸੀਂ ਆਸ ਕਰਦੇ ਹਾਂ ਸੁਸਾਇਟੀ ਵੱਲੋਂ ਵੀ ਜਿਸ ਤਰ੍ਹਾਂ ਬਾਕੀ ਸਾਡੀ ਸੁਸਾਇਟੀ ਕੰਮ ਕਰਦੀ ਆ, ਇਸੇ ਤਰ੍ਹਾਂ ਜੋ ਖੂਨਦਾਨ ਕੈਂਪ ਅਸੀਂ ਪਹਿਲੀ ਵਾਰ ਲਾਇਆ, ਲਗਾਤਾਰ ਹੀ ਇਸ ਤਰ੍ਹਾਂ ਲਾਉਂਦੇ ਰਹਾਂਗੇ। ਸਾਡੀ ਸੁਸਾਇਟੀ ਦਾ ਏਮ ਵੀ ਇਹੀ ਆ ਵੀ ਹਮੇਸ਼ਾ ਚੌਵੀ ਘੰਟੇ ਲੋੜਵੰਦਾਂ ਲਈ ਤਤਪਰ ਰਹਿਣਾ। ਮੈਂ ਬੇਨਤੀ ਕਰੂੰਗਾ।
ਅੱਜ ਬੜੇ ਮਾਣ ਵਾਲੀ ਗੱਲ ਹੈ ਕਿ doctor ਅੰਬੇਡਕਰ welfare society registered Garhdiwala ਵੱਲੋਂ, ਉਹਨਾਂ ਨੇ ਉਪਰਾਲੇ ਵੱਲੋਂ ਇੱਕ ਬਹੁਤ ਹੀ ਮਹਾਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਬਹੁਤ ਜਵਾਨ ਬ- ਲੋਕਾਂ ਨੇ ਆ ਕੇ ਬਲੱਡ ਡੋਨੇਟ ਕੀਤਾ। ਇੱਕ ਮਹਾਨ ਯੋਗਦਾਨ ਹੁੰਦਾ, ਇਹ ਸਭ ਤੋਂ ਵੱਡਾ ਯੋਗਦਾਨ ਹੈ। ਉਹ ਇਹ ਸ- ਸਿਰਫ ਸੁਸਾਇਟੀ ਦੇ ਉਪਰਾਲੇ ਕਰਕੇ ਹੋਇਆ। ਸੁਸਾਇਟੀ ਪਹਿਲਾਂ ਵੀ ਸਾਡੇ ਏਰੀਏ ਦੇ ਵਿੱਚ ਬਹੁਤ ਉਪਰਾਲੇ ਕਰਦੀ ਹੈ। ਉਹਦੇ ਵਿੱਚ ਲੜਕੀਆਂ ਦੇ ਮੈਰਿਜਸ ਵੀ ਕੀਤੀਆਂ, ਲੋਕਾਂ ਨੂੰ ਅੰਨ ਵੀ ਵੰਡਿਆ, ਲੋਕਾਂ ਨੂੰ ਅਨਾਜ ਵੀ ਦਿੱਤਾ, ਗਰੀਬ ਬੰਦਿਆਂ ਦੇ ਕੰਮ ਆਏ, ਬਹੁਤ ਲੋਕਾਂ ਦੇ ਘਰਾਂ ਨੂੰ ਬਣਾਉਣ ਦੇ ਵਿੱਚ ਸਹਾਇਤਾ ਕੀਤੀ, ਬਹੁਤ ਬੱਚਿਆਂ ਦੇ ਫੀਸਾਂ ਨੂੰ ਦੇਣ ਦੇ ਵਿੱਚ ਇਹਨੇ ਸਹਾਇਤਾ ਕੀਤੀ। ਪਰ ਜਿਹੜਾ ਅੱਜ ਇਹਨਾਂ ਦਾ ਇਹ ਕੈਂਪ ਲਗਾਇਆ, ਇਹ ਸਮੁੱਚੇ ਇੱਕ ਸੇਧ ਦੇਣ ਵਾਲਾ ਸੀ ਔਰ ਇਹ 'ਚ ਬਹੁਤ ਲੋਕਾਂ ਨੇ ਹੁੰਮ ਹੁਮਾ ਕੇ ਹਿੱਸਾ ਲਿਆ। ਬਹੁਤ ਬਹੁਤ ਧੰਨਵਾਦ।
ਅੱਜ doctor Bhim Rao ਅੰਬੇਡਕਰ welfare society Garhdiwala ਵੱਲੋਂ ਜਿੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਮਨਾਇਆ ਗਿਆ, ਉਸ ਦੇ ਨਾਲ ਨਾਲ ਅੱਜ ਇੱਕ ਬਲੱਡ ਡੋਨੇਸ਼ਨ ਕੈਂਪ ਜਿਹੜਾ ਪਹਿਲਾ ਲਗਾਇਆ ਗਿਆ, ਜਿਸ ਵਿੱਚ ਜਿਹੜਾ ਦੋ ਘੰਟੇ ਦੇ ਲੱਗੇ ਇਸ ਬਲੱਡ ਕੈਂਪ ਵਿੱਚ ਪੰਜਾਹ ਤੋਂ ਵੱਧ ਨੌਜਵਾਨਾਂ ਨੇ ਬਲੱਡ ਡੋਨੇਟ ਕਰਕੇ ਇੱਕ ਸਾਬਤ ਕਰ ਦਿੱਤਾ ਵੀ ਇਹ ਖੂਨਦਾਨ ਇੱਕ ਮਹਾਨ ਦਾਨ ਆ ਔਰ ਕਿਸੇ ਦੀ ਜਿਹੜੀ ਬਹੁਤ ਕੀਮਤੀ ਜਾਨ ਆ ਜਿਹੜੀ ਬਚਾਈ ਜਾ ਸਕਦੀ ਆ। ਮੈਂ ਇਸ ਚੈਨਲ ਮਾਧਿਅਮ ਅ, ਅਪੀਲ ਕਰਦਾ ਹਾਂ ਵੀ ਜਿਹੜਾ ਮਹਾਨ ਦਾਨ ਆ, ਜਿਹੜਾ ਖੂਨਦਾਨ ਆ, ਕਿਉਂਕਿ ਇਹਨਾਂ ਬਹੁਤ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ, ਇਸ ਨੂੰ ਸਾਨੂੰ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ ਹੈ। ਜਿੱਥੇ ਮੈਂ ਅੱਜ ਬਾਬਾ ਸਾਹਿਬ ਜੀ ਦੇ ਜਨਮ ਦਿਨ ਤੇ ਸਾਰਿਆਂ ਨੂੰ ਵਧਾਈਆਂ ਦਿੰਦਾ, ਉੱਥੇ ਨਾਲ ਦੀ ਨਾਲ ਖੂਨਦਾਨ ਕੈਂਪ ਵਿੱਚ ਸਹਿਯੋਗ ਦੇਣ ਵਾਲੇ ਇਲਾਕਾ ਨਿਵਾਸੀਆਂ ਤੋਂ ਇਲਾਵਾ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਨਾਲ ਯੋਗਦਾਨ ਦਿੱਤਾ, ਉਹਨਾਂ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਆਸ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਸਹਿਯੋਗ ਹੁੰਦਾ ਰਹੇਗਾ ਤੇ ਜਿਹੜੀ ਸੁਸਾਇਟੀ ਆ ਚੜ੍ਹਦੀ ਕਲਾ ਵਿੱਚ ਕੰਮ ਕਰਦੀ ਰਹੇਗੀ। ਜੈ ਭੀਮ, ਜੈ ਭਾਰਤ।